ਜਿਹੜੀ ਗਵਰਨਮੈਂਟ ਆਫ ਇੰਡੀਆ ਜਾਂ ਗਵਰਨਮੈਂਟ ਆਫ ਪੰਜਾਬ ਜਿਹੜਾ ਖਰਚਾ ਕਰ ਰਹੀ ਹੈ, ਇੱਕ ਨਿਆਣੇ ਨੂੰ ਕਿੰਡਰਗਾਰਟਨ ਤੋਂ ਲੈ ਕੇ ਪਹਿਲੀ ਜਮਾਤ ਤੋਂ ਲੈ ਕੇ ਬਾਰਾਂ ਤੱਕ ਪੜ੍ਹਾਉਂਦੀ ਹੈ, ਉਹ ਜਦੋਂ ਤਿਆਰ ਹੁੰਦਾ ਅੱਗੋਂ ਕੁਝ ਕਰਨ ਵਾਸਤੇ, ਉਦੋਂ ਅਸੀਂ ਸੱਦ ਲੈਂਦੇ ਉਹਨੂੰ। ਸਿੰਜਾਈ ਅਸੀਂ ਕੀਤੀ, ਸਾਰਾ ਕੁਝ ਅਸੀਂ ਕੀਤਾ, ਜਦੋਂ ਵੱਢਣ ਦੀ ਵਾਰੀ ਆਈ ਉਦੋਂ ਕੋਈ ਹੋਰ ਲੈ ਗਿਆ। ਇੱਥੇ ਲਿਆ ਕੇ ਅਸੀਂ ਉਹਨੂੰ ਕਰਨ ਤਾਂ ਕੁਝ ਨਹੀਂ ਦਿੱਤਾ, ਅੱਗੋਂ ਲਿਆ ਕੇ ਉਹਨੂੰ ਲੇਬਰ 'ਚ ਵਾੜ ਦਿੱਤਾ।
ਮੈਂ ਭੁਪਿੰਦਰ ਸਿੰਘ ਭਾਗੂ ਮਾਜਰਾ, Shivalik T V Channel ਤੇ ਤੁਹਾਡਾ ਸਵਾਗਤ ਹੈ। ਸਾਡੇ ਰਿਪੋਰਟਰ ਪਰਮਜੀਤ ਸਿੰਘ ਭੰਗੂ ਅਨੁਸਾਰ ਰਿਸ਼ੀ ਨਾਗਰ ਜੀ ਨੇ ਜੋ ਬੱਚੇ ਪੜ੍ਹਨ ਵਾਸਤੇ ਜਾਂਦੇ ਨੇ ਉਹਨਾਂ ਲਈ ਦਿਲ ਖੋਲ੍ਹ ਕੇ ਗੱਲਾਂ ਕੀਤੀਆਂ ਔਰ ਇਹ ਵੀ ਕਿਹਾ ਵੀ ਬੀਜਦੇ ਅਸੀਂ ਐ, ਸਿੰਜਾਈ ਅਸੀਂ ਕਰਦੇ, ਜਦੋਂ ਵੱਢਣ ਦੀ ਵਾਰੀ ਆਉਂਦੀ ਹੈ ਤਾਂ ਕੈਨੇਡਾ ਵਿੱਚ ਜਾ ਕੇ ਬੱਚੇ ਲੇਬਰ ਕਰਦੇ ਨੇ। ਸੋ ਇਹ ਅਸੀਂ ਸਾਰੀਆਂ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸਾਡੇ ਪੱਤਰਕਾਰ ਪਰਮਜੀਤ ਸਿੰਘ ਭੰਗੂ ਅਨੁਸਾਰ ਰਿਸ਼ੀ ਨਾਗਰ ਜੀ ਨੇ ਖੁੱਲ੍ਹ ਕੇ ਜੋ ਨਵੇਂ ਬੱਚਿਆਂ ਦੇ ਸੰਬੰਧ ਦੇ ਵਿੱਚ ਵਿਚਾਰਾਂ ਕੀਤੀਆਂ ਨੇ, ਸੋ ਸਾਨੂੰ ਆਸ ਹੈ ਕਿ ਤੁਸੀਂ ਇਹ ਵਿਚਾਰਾਂ ਪਸੰਦ ਕਰੋਗੇ। ਸੋ ਤੁਸੀਂ ਬਣੇ ਰਹੋ Shivalik T V Channel ਦੇ ਨਾਲ।
ਦੋਵਾਂ ਬੁਲਾਰਿਆਂ ਨੇ ਬਹੁਤ ਵਿਸਥਾਰ 'ਚ ਆਪਾਂ ਨੂੰ ਸਾਰੀ ਗੱਲਬਾਤ ਸਾਂਝੀ ਕੀਤੀ। ਹੁਣ ਉਹਦਾ ਹੀ ਅੱਗੇ ਉਹਨੂੰ ਸ- ਸੌਖਾ ਕਰਕੇ ਦੱਸਣਾ ਥੋੜ੍ਹਾ ਜਿਹਾ ਮੁਸ਼ਕਲ ਹੋ ਜਾਊਗਾ ਕੰਮ। ਪਰ ਡਾਕਟਰ ਸਾਹਿਬ ਨੇ, ਡਾਕਟਰ ਕੁਲਦੀਪ ਉਹਨਾਂ ਨੇ ਜਿਹੜੀ ਗੱਲ ਕੀਤੀ ਕਿ ਸਾਡੇ ਜਿਹੜੇ ਇੰਸਟੀਟਿਊਸ਼ਨਸ ਨੇ, ਮੈਂ ਜਿਸ ਦਿਨ ਰੇਡੀਓ ਤੇ ਵੀ ਗੱਲ ਮੇਰੀ ਚੱਲ ਰਹੀ ਸੀ, ਡਾਕਟਰ ਪਰਮਜੀਤ ਨੂੰ ਮੈਂ ਸਵਾਲ ਕੀਤਾ ਸੀ। ਇਹ ਇੱਕ ਰਸ਼ੀਅਨ ਇਕਨੋਮਿਸਟ ਹੈ ਐਨਾ ਕੋਤਸਵਾਈਨੀ, ਉਹਦਾ ਇੱਕ ਆਰਟੀਕਲ ਸੀ, ਉਹਦੇ ਵਿੱਚ ਉਹਨੇ ਲਿਖਿਆ ਸੀ ਕਿ ਜਦੋਂ ਤੁਹਾਡੀ ਮੇਨ ਇਕਨੋਮੀ ਦਾ ਜਿਹੜਾ ਧੁਰਾ ਆ ਜਦੋਂ ਫੇਲ ਹੋ ਜਾਵੇ ਤਾਂ ਤੁਹਾਡੀ ਐਜੂਕੇਸ਼ਨ ਫੇਲ ਹੋ ਜਾਂਦੀ ਹੈ। ਸਾਡੀ ਪੰਜਾਬ ਦੀ ਇਕਨੋਮੀ ਦਾ ਧੁਰਾ ਐਗਰੀਕਲਚਰ ਆ ਤੇ ਐਗਰੀਕਲਚਰ ਫੇਲ ਹੋ ਗਈ ਸਾਡੀ, ਤਾਂ ਐਜੂਕੇਸ਼ਨਲ ਸਾਡੇ ਅਦਾਰੇ ਜਿਹੜੇ ਸੀ ਉਹ ਢਹਿ ਢੇਰੀ ਹੋ ਗਏ। ਤੇ ਉਸੇ ਗੱਲ ਨੂੰ ਹੀ ਡਾਕਟਰ ਸਾਹਿਬ ਨੇ ਦੱਸਿਆ ਕਿ ਕਿਵੇਂ ਸਾਡੇ ਕੋਲ ਸਾਇੰਸ ਕਾਲਜ ਸੀ ਜਾਂ ਦੂਸਰੇ ਜਿਹੜੇ ਪ੍ਰੋਫੈਸ਼ਨਲ ਕਾਲਜ ਸੀ, ਅਸੀਂ ਉਹਨਾਂ ਦਾ ਹੁਣ ਉੱਥੇ ਇੰਗਲਿਸ਼ ਦਾ ਇੱਕ ਟੀਚਰ ਆ, ਕਾਲਜ ਸਾਇੰਸ ਦਾ ਉਹ, ਤੇ ਪੜ੍ਹਾਉਣ ਵਾਲਾ ਸਿਰਫ ਅੰਗਰੇਜ਼ੀ ਵਾਲਾ, ਬਾਕੀ ਉਹਨਾਂ ਨੂੰ ਟੈਂਪਰੇਰੀ ਰੱਖਣੇ ਪੈਂਦੇ ਆ। ਐਜੂਕੇਸ਼ਨ ਦਾ ਅਸੀਂ ਸਿਸਟਮੈਟਿਕਲੀ ਅਸੀਂ ਘਾਣ ਕੀਤਾ, ਜਾਣ ਬੁੱਝ ਕੇ ਕੀਤਾ, ਸਾਡੀਆਂ ਸਰਕਾਰਾਂ ਨੇ ਕੀਤਾ। ਸਾਡਾ ਉੱਕਾ ਹੀ ਧਿਆਨ ਨਹੀਂ ਸੀ ਵੀ ਅਸੀਂ ਆਪਣੇ ਸਕੂਲ ਦੀ ਐਜੂਕੇਸ਼ਨ, ਆਪਣੇ ਪਿੰਡਾਂ ਦੇ ਸਕੂਲਾਂ ਦੀ ਐਜੂਕੇਸ਼ਨ ਨੂੰ ਅਸੀਂ ਬਚਾ ਹੀ ਨਹੀਂ ਸਕੇ। ਅੱਗੋਂ ਸਰਕਾਰਾਂ ਨੇ ਜਿਸ ਢੰਗ ਨਾਲ ਜਿਹੜੀ ਗ੍ਰਾਂਟ ਇਨ ਏਡ ਪ੍ਰੋਗਰਾਮ ਸੀ ਉਹਨੂੰ ਫੇਲ ਕਰ ਦਿੱਤਾ, ਨਵਾਂ ਟੀਚਰ ਹੀ ਨਹੀਂ ਆ ਰਿਹਾ। ਬਹੁਤ ਸਾਰੇ ਸਕੂਲ ਇੱਦਾਂ ਦੇ ਨੇ ਜਿੱਥੇ ਜਿੱਥੇ ਪ੍ਰਿੰਸੀਪਲ ਵੀ ਹੈ ਨਹੀਂ, ਉਹਦੀ ਪੋਸਟ ਹੀ ਖਤਮ ਹੋ ਗਈ। ਜੇ ਸਕੂਲ ਦੇ ਪ੍ਰਿੰਸੀਪਲ ਦੀ, ਹੈਡਮਾਸਟਰ ਦੀ ਪੋਸਟ ਹੀ ਖਤਮ ਹੋ ਗਈ ਤਾਂ ਸਕੂਲ ਚੱਲਣਾ ਕਿੱਦਾਂ ਹੈ? ਉਹਦੇ ਬਾਰੇ ਕੋਈ ਗੱਲ ਹੀ ਨਹੀਂ ਅਸੀਂ ਕਰਦੇ। ਮੈਂ ਕਰ ਰਿਹਾ ਇਹੀ ਹਾਲ ਕਾਲਜਾਂ 'ਚ ਹੋਇਆ। ਐਜੂਕੇਸ਼ਨ ਦਾ ਜਦੋਂ ਜਦੋਂ ਜਲੂਸ ਨਿਕਲ ਗਿਆ ਤਾਂ ਉਹ ਵਿਦਿਆਰਥੀ ਵੀ ਹੁਣ ਕਿੱਥੇ ਜਾਵੇ ਜਿਹੜਾ ਉੱਥੇ ਪੜ੍ਹ ਰਿਹਾ। ਤੇ ਡਾਕਟਰ ਪਰਮਜੀਤ ਉਹਨਾਂ ਨੇ ਜਿਹੜੀ ਜੋੜਿਆ ਕਿ ਅਸੀਂ ਬਾਰਾਂ ਬਾਰਾਂ ਸਾਲ ਤੱਕ ਜਿਹੜਾ ਨਿਆਣਾ ਉੱਥੇ ਪੜ੍ਹਾ ਰਹੇ ਹਾਂ, ਜਿਹੜੀ ਗਵਰਨਮੈਂਟ ਆਫ ਇੰਡੀਆ ਜਾਂ ਗਵਰਨਮੈਂਟ ਆਫ ਪੰਜਾਬ ਜਿਹੜਾ ਖਰਚਾ ਕਰ ਰਹੀ ਹੈ ਇੱਕ ਨਿਆਣੇ ਨੂੰ ਕਿੰਡਰਗਾਰਟਨ ਤੋਂ ਲੈ ਕੇ ਪਹਿਲੀ ਜਮਾਤ ਤੋਂ ਲੈ ਕੇ ਬਾਰਾਂ ਤੱਕ ਪੜ੍ਹਾਉਂਦੀ ਹੈ, ਉਹ ਜਦੋਂ ਤਿਆਰ ਹੁੰਦਾ ਅੱਗੋਂ ਕੁਝ ਕਰਨ ਵਾਸਤੇ, ਉਦੋਂ ਅਸੀਂ ਸੱਦ ਲੈਂਦੇ ਉਹਨੂੰ। ਬੀਜਿਆ ਅਸੀਂ, ਸਿੰਜਾਈ ਅਸੀਂ ਕੀਤੀ, ਸਾਰਾ ਕੁਝ ਅਸੀਂ ਕੀਤਾ, ਜਦੋਂ ਵੱਢਣ ਦੀ ਵਾਰੀ ਆਈ ਉਦੋਂ ਕੋਈ ਹੋਰ ਲੈ ਗਿਆ। ਇੱਥੇ ਲਿਆ ਕੇ ਅਸੀਂ ਉਹਨੂੰ ਕਰਨ ਤਾਂ ਕੁਝ ਨਹੀਂ ਦਿੱਤਾ, ਅੱਗੋਂ ਲਿਆ ਕੇ ਉਹਨੂੰ ਲੇਬਰ 'ਚ ਵਾੜ ਦਿੱਤਾ। ਮੇਰੇ ਕੋਲ ਤਿੰਨ ਸਟੂਡੈਂਟ ਨੇ ਜੀ ਟ੍ਰੇਨਿੰਗ ਲਈ ਆਏ ਹੋਏ, ਤਿੰਨੇ ਪੰਜਾਬੀ ਕੁੜੀਆਂ ਨੇ, ਤੁਸੀਂ ਥੋੜ੍ਹੇ ਦਿਨ ਪਹਿਲਾਂ ਉਹਨਾਂ ਦੀ ਗੱਲਬਾਤ ਵੀ ਸੁਣੀ। ਤਿੰਨੇ ਜਰਨਲਿਜ਼ਮ ਦੀਆਂ ਸਟੂਡੈਂਟ ਨੇ। ਇੱਕ ਦੀ ਬੈਕਗ੍ਰਾਉਂਡ ਕਾਮਰਸ ਦੀ ਆ, ਉਹਨੇ ਪਲੱਸ ਟੂ ਕਾਮਰਸ ਨਾਲ ਕੀਤੀ, ਦੂਜੀ ਨੇ ਮੈਡੀਕਲ ਨਾਲ ਕੀਤੀ, ਤੀਜੀ ਆਰਟਸ ਨਾਲ। ਤਿੰਨੇ ਸਟਰੀਮ ਵੱਖੋ ਵੱਖਰੀਆਂ, ਤਿੰਨਾਂ ਨੂੰ ਜਰਨਲਿਜ਼ਮ ਦਾ ਊੜਾ ਨਹੀਂ ਆਉਂਦਾ, ਤਿੰਨਾਂ ਦਾ ਕੋਰਸ ਪੂਰਾ ਹੋਣ ਵਾਲਾ ਹੈ, ਤਿੰਨਾਂ ਨੂੰ ਹੀ ਪੰਜਾਬ ਦੇ ਗਵਰਨਰ ਦਾ ਨਾਂ ਨਹੀਂ ਪਤਾ, ਕੈਲਗਰੀ ਦੀ ਮੇਅਰ ਦਾ ਨਾਂ ਨਹੀਂ ਪਤਾ, ਸਾਡੀ ਗਵਰਨਰ ਜਨਰਲ ਕੌਣ ਹੈ ਕੈਨੇਡਾ ਦੀ ਇਹ ਉਹਨਾਂ ਨੂੰ ਪਤਾ ਹੀ ਨਹੀਂ। ਮੈਂ ਕਿਹਾ ਰਾਸ਼ਟਰਪਤੀ ਕੌਣ ਹੈ ਭਾਰਤ ਦਾ, ਕਹਿੰਦੇ ਪਤਾ ਨਹੀਂ। ਉਹ ਕਿੱਥੇ ਕੁ ਜਰਨਲਿਜ਼ਮ, ਮੈਂ ਕਿੰਨਾ ਕੁ ਸਿਖਾ ਦੂੰਗਾ ਉਹਨਾਂ ਨੂੰ। ਜਿਹੜੀ ਗੱਲ ਡਾਕਟਰ ਸਾਹਿਬ ਨੇ ਵਰਟੀਕਲ ਤੇ, ਮੈਂ ਉਹਨੂੰ ਸੋਚ ਰਿਹਾ ਸੀ ਬੈਠਾ ਬੈਠਾ ਜਦੋਂ ਇਹਨਾਂ ਨੇ ਵਰਟੀਕਲ ਤੇ ਹੋਰੀਜ਼ੈਂਟਲ ਦੀ ਗੱਲ ਕੀਤੀ ਕਿ ਵਰਟੀਕਲ ਇਹ ਕਹਿੰਦੇ ਕਿ ਸਿੱਧੀ ਉੱਪਰ ਨੂੰ ਆ, ਆਹ ਜ਼ਮੀਨ ਆ ਸਾਡੇ ਕੋਲ ਜਿੱਥੇ ਅਸੀਂ ਬੈਠੇ ਆ, ਇਹਦੇ ਤੇ ਅਸੀਂ ਇੱਕ ਡੰਡਾ ਖੜਾ ਕਰ ਲਿਆ ਜਿਹਦੀ ਜਿਹੜੀ ਸਾਡੀ ਸੋਚ ਚੱਲਦੀ ਪਈ ਆ, ਅਸੀਂ ਇੱਥੇ ਪਹੁੰਚ ਗਏ, ਜਿਹੜਾ ਵਿਚਕਾਰਲਾ ਹਿੱਸਾ ਸਾਨੂੰ ਪਤਾ ਹੀ ਨਹੀਂ। ਜੇ ਅਸੀਂ ਇਹਨੂੰ ਇਹਨੂੰ ਹੋਰੀਜ਼ੋਨਟਲ ਕਰ ਦਈਏ ਤੇ ਲਾਈਫ ਚੱਲਦੀ ਹੈ ਇਦਾਂ, ਜੇ ਉਹ ਖੜ ਜਾਵੇਗੀ, ਜੇ ਲਾਈਨ ਇੱਕ ਬਣ ਜਾਏਗੀ ਤੇ ਅਸੀਂ ਮਰ ਗਏ। ਜਿਹੜੀ ਉਹ ਜੇ ਲਾਈਨ ਖੜ ਜਾਵੇ ਮੋਨੀਟਰ ਦੇ ਉੱਤੇ, ਜੇ ਉਹ ਇਦਾਂ ਇਦਾਂ ਚੱਲਦੀ ਉੱਪਰ ਥੱਲੇ ਗ੍ਰਾਫ ਚੱਲਦਾ ਪਿਆ ਤਾਂ ਅਸੀਂ ਜੀਂਦੇ ਹਾਂ। ਸੋ ਇਹ ਜਿਹੜੀ ਜਦੋਂ ਹੋਰੀਜ਼ੋਨਟਲ ਆ ਗਈ ਸਾਡੇ ਕੋਲ, ਇਹ ਜਦੋਂ ਉੱਪਰ ਚੜ੍ਹ ਕੇ ਲਿੰਕ ਜੋੜਦੀ ਆ ਸਾਨੂੰ, ਅਸੀਂ ਇਕੱਲੇ ਇਕੱਲੀ ਚੀਜ਼ ਨਾਲ ਜੁੜਦੇ ਤੁਰੇ ਜਾਂਦੇ ਹਾਂ, ਤਾਂ ਸਿਰੇ ਤੇ ਪਹੁੰਚਦੇ ਹਾਂ। ਇੱਥੇ ਅਸੀਂ ਸਿੱਧੇ ਸਿਰੇ ਤੇ ਪਹੁੰਚ ਗਏ ਤੇ ਵਿਚਕਾਰਲਾ ਪਤਾ ਨਹੀਂ। ਬਾਬਾ ਨਾਨਕ ਕਮਾਲ ਸੀ, ਇੱਥੇ ਬੈਠੇ ਅਸੀਂ ਤੇ ਬਾਬੇ ਨਾਨਕ ਨੇ ਕੀਤਾ ਕੀ ਉਹ ਪਤਾ ਹੀ ਨਹੀਂ ਸਾਨੂੰ। ਜੇ ਉਹ ਇਦਾਂ ਹੋਵੇ, ਲੈ ਨਾਨਕ ਲੰਮਾ ਪਾ ਲਿਆ, ਆਹ ਸਾਡੀ ਸੋਚ ਆ, ਇੱਥੇ ਅਸੀਂ ਆ ਗਏ ਹਾਂ। ਪ੍ਰੋਬਲਮ ਸਾਡੀ ਇਹ ਆ ਕਿ ਅਸੀਂ ਜਿਹੜੀ ਜਿਹੜੇ ਸਾਡੇ ਦੋਹੇ ਵਿਦਵਾਨਾਂ ਦਾ ਕਰੱਕਸ ਆ ਗੱਲ ਕਹਿਣ ਦਾ ਕਿ ਅਸੀਂ ਪੜ੍ਹਨਾ ਛੱਡ ਗਏ। ਰੀਲਾਂ ਡੇਢ ਡੇਢ ਮਿੰਟ ਦੀਆਂ, ਇੱਕ ਇੱਕ ਮਿੰਟ ਦੀਆਂ ਰੀਲਾਂ ਆਉਂਦੀਆਂ ਨੇ ਅੱਜ ਕੱਲ੍ਹ, ਬਸ ਅੱਗੇ ਅੱਗੇ ਤੁਰੇ ਚੱਲੋ, ਉਹ ਵਿੱਚ ਹੀ ਹੀ ਖੀ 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 ਕੀ ਕਰੀ ਜਾਂਦੇ ਆ, ਹੈ ਕੁਝ ਵੀ ਨਹੀਂ ਉਹ। ਜਾਂ ਉਹ ਸਾਡੇ ਇੱਕ ਪੱਤਰਕਾਰ ਹੈ ਜੀ ਸੋ ਕਾਲਡ, ਬੜਾ ਧੱਬਾ ਉਹ ਸਾਡੇ ਨਾਂ ਦੇ ਉੱਤੇ ਇੱਥੇ ਟੋਰਾਂਟੋ ਤੋਂ, ਉਹ ਬਕਵਾਸ ਹੀ ਕਰੀ ਤੁਰਿਆ ਜਾਂਦਾ।
ਉਹਨੂੰ ਹੀ ਸੁਣੀ ਜਾਂਦੇ ਅਸੀਂ, ਉਹਦੀ ਫਾਲੋਅਰਸ ਮਿਲੀਅਨਸ ਵਿੱਚ। ਇੱਥੇ ਰਿਸ਼ੀ ਨਾਗਰ ਕੋਈ ਗੱਲ ਕਹਿ ਦੇਵੇ, ਇਹਨੂੰ ਤੇਰਾਂ ਲਾਈਕਾਂ ਹੁੰਦੀਆਂ, ਉਹਨੂੰ ਅਠੱਤੀ ਲੱਖ ਹੁੰਦੀਆਂ। ਤੇ ਹੁਣ ਕਲਾਸੀਫਿਕੇਸ਼ਨ ਜਦੋਂ ਹੋਣੀ ਆ ਤਾਂ ਉਹ ਅਠੱਤੀ ਲੱਖ ਵਾਲੇ ਦੀ ਹੋਣੀ ਆ, ਮੇਰੀ ਥੋੜੀ ਹੋਣੀ ਆ। ਤੇ ਇਹਨੂੰ ਤਾਂ ਤੇਰਾਂ ਮਿਲੀਆਂ। ਹੁਣ ਲਾਈਕਾਂ ਦੇ ਉੱਤੇ ਅਸੀਂ ਡਿਪਰੈਸ਼ਨ 'ਚ ਜਾਣ ਲੱਗ ਪਏ। ਮੈਂ ਕੋਈ ਪੋਸਟ ਪਾ ਦੇਵਾਂ, ਉਹਨੂੰ ਕੋਈ ਪੜ੍ਹਦਾ ਹੀ ਨਹੀਂ। ਉਹ ਫਲਾਨੇ ਨੇ ਪਾਤੀ ਤਾਂ ਉਹਨੂੰ ਤਾਂ ਮਿਲੀਅਨ 'ਚ ਦੇਖਿਆ ਲੋਕਾਂ ਨੇ। ਆਹ ਸਾਡਾ ਕ੍ਰਾਈਟੀਰੀਆ ਹੋ ਗਿਆ। ਕੰਮ ਦੀ ਗੱਲ ਨਹੀਂ ਸਾਡੀ ਕ੍ਰਾਈਟੀਰੀਆ। ਕ੍ਰਾਈਟੀਰੀਆ ਇਹ ਹੈ ਕਿ ਮੈਨੂੰ ਦੇਖਿਆ ਕਿੰਨੇ ਜਣਿਆਂ ਨੇ। ਉੱਥੇ ਅਸੀਂ ਡਿਪਰੈਸ਼ਨ 'ਚ ਜਾਣ ਲੱਗ ਪਏ। ਇੱਥੇ ਦੀ ਜਨਰੇਸ਼ਨ ਦੀ ਮੈਂ ਗੱਲ ਤੁਹਾਨੂੰ ਗੱਲ ਦੱਸ ਰਿਹਾ। ਮੈਂ ਪੰਜ ਸਾਲ ਯੂਨੀਵਰਸਿਟੀ ਦਾ ਸੈਨੇਟਰ ਰਿਹਾ, ਯੂਨੀਵਰਸਿਟੀ ਕੈਲਗਰੀ 'ਚ। ਐਵਰੀ ਸਿੰਗਲ ਟਾਈਮ ਜਦੋਂ ਫੀਸ ਦੀ ਫੀਸ ਦੇ ਵਾਧੇ ਦੀ ਗੱਲ ਆਉਂਦੀ ਸੀ, ਮੈਂ ਇਕੱਲਾ ਹੀ ਹੁੰਦਾ ਸੀ ਜਿਹੜਾ ਉਹਦਾ ਵਿਰੋਧ ਕਰਦਾ ਸੀ। ਸਾਡੇ ਵਾਈਸ ਚਾਂਸਲਰ ਦੀ ਤਨਖਾਹ ਪਤਾ ਕਿੰਨੀ ਹੈ ਜੀ ਇੱਥੇ? ਜਿਹੜਾ university of ਕੈਲਗਰੀ the vice chancellor ਹੈ, ਉਹਦੀ ਤਨਖਾਹ ਕਿੰਨੀ ਹੈ? ਪੌਣੇ ਸੱਤ ਲੱਖ ਡਾਲਰ ਸਾਲ ਦੀ। ਇੱਕ ਵੀ ਕਲਾਸ ਨਹੀਂ ਪੜਾਉਂਦਾ ਉਹ। ਬਾਕੀ ਕਈ ਯੂਨੀਵਰਸਿਟੀਆਂ 'ਚ ਚਾਂਸਲਰ ਜਿਹੜੇ ਆ, ਸਾਡੇ ਵਾਈਸ ਚਾਂਸਲਰ, ਉਹ ਕਲਾਸਾਂ ਵੀ ਪੜਾਉਂਦੇ ਆ। ਚਲੋ ਜ਼ਰੂਰੀ ਨਹੀਂ ਉਹਨਾਂ ਲਈ ਪੜਾਉਣਾ, ਉਹਨਾਂ ਦਾ ਹੋਰ ਕੰਮ ਬਥੇਰਾ ਹੁੰਦਾ। ਪਰ ਤੁਸੀਂ ਇਹ ਦੇਖੋ ਕਿ ਪੌਣੇ ਸੱਤ ਲੱਖ ਡਾਲਰ ਤਨਖਾਹ, ਉਹ ਖਰਚ ਹੀ ਨਹੀਂ ਸਕਦਾ, ਜ਼ੋਰ ਲਾ ਲਵੇ ਭਾਵੇਂ। ਪਰ ਜਦੋਂ ਫੀਸ ਵਧਾਉਣੀ ਆ, ਮੈਂ ਕਿਹਾ ਤੁਸੀਂ ਆਪਣੀ ਅੱਧੀ ਪਰਸੈਂਟ ਤਨਖਾਹ ਘਟਾ ਲਓ ਯਾਰ। ਜਦੋਂ ਤੁਸੀਂ ਅੱਧੀ ਪਰਸੈਂਟ ਘਟਾਈ ਤਨਖਾਹ ਸੱਤ ਲੱਖ ਦੀ, ਤਾਂ ਥੱਲੇ ਵੀ ਜਿਹੜੇ ਆ ਉਹ ਕੋਈ ਮਾੜੇ ਧੀੜੇ ਨਹੀਂ, ਕੋਈ ਲੱਖ ਲੱਖ ਡੇਢ ਡੇਢ ਲੱਖ ਵਾਲੇ ਨਹੀਂ ਹੈਗੇ। ਡੀਨ ਦੀ ਤਨਖਾਹ ਛੇ ਲੱਖ, ਹੈੱਡ ਆਫ ਡਿਪਾਰਟਮੈਂਟ ਦੀ ਪੰਜ ਲੱਖ ਤੇ ਸਾਡੇ ਪ੍ਰਾਈਮ ਮਿਨਿਸਟਰ ਦੀ ਤਾਂ ਤਿੰਨ ਲੱਖ ਚਾਰ ਲੱਖ ਹੈ ਉਹਦੀ। ਸੋ ਸਵਾਲ ਇਹ ਹੈ ਕਿ ਜਿਹੜਾ ਜਿਹੜਾ ਇਹ ਕਰਾਂਗੇ ਤਾਂ ਫਿਰ ਤਾਂ ਇਦਾਂ ਹੀ ਹੋਣਾ। ਔਰ ਪਤਾ ਨਹੀਂ ਹੈ ਸਾਨੂੰ। ਸਾਡੀ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਅਸੀਂ ਜਾਣਨਾ ਚਾਹੁੰਦੇ ਵੀ ਨਹੀਂ। ਇਹ ਨਹੀਂ ਵੀ ਸਾਨੂੰ ਪਤਾ ਨਹੀਂ, ਅਖਬਾਰ 'ਚ ਨਹੀਂ ਆਉਂਦਾ, ਅਖਬਾਰ ਨੇ ਨਹੀਂ ਦੇਣਾ ਕਿਸੇ ਨੇ ਵੀ। ਵਿੰਸਟਨ ਚਰਚਲ ਦਾ ਇੱਥੇ ਬੁੱਤ ਲੱਗਿਆ। ਪਿਛਲੇ ਸਾਲ ਪ੍ਰਪੋਜ਼ਲ ਆਈ ਜੀ ਚਰਚਲ ਦਾ ਬੁੱਤ ਲੱਗਣਾ ਗਵਰਨਮੈਂਟ ਹਾਊਸ ਦੇ ਬਾਹਰ ਮੈਕਡੂਗਲ ਸੈਂਟਰ 'ਚ। ਮੈਂ ਉਹਦਾ ਵਿਰੋਧ ਕੀਤਾ, ਮੈਂ ਆਰਟੀਕਲ ਲਿਖਿਆ। ਮੈਂ ਕਿਹਾ ਤੁਹਾਡਾ ਪੂਰਾ ਅਧਿਕਾਰ ਹੈ ਇਹਦਾ ਇਹਦਾ ਬੁੱਤ ਲਾਓ, ਪਰ ਮੇਰਾ ਵੀ ਪੂਰਾ ਅਧਿਕਾਰ ਹੈ ਕਿ ਮੈਂ ਇਹਦਾ ਵਿਰੋਧ ਕਰਾਂ। ਨਹੀਂ ਮੰਨਣਾ ਨਾ ਮੰਨੋ। ਹੁਣ ਵਿਰੋਧ ਕਰਨ ਦਾ ਕਾਰਨ ਕੀ ਹੈ? ਜਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਆਹ ਇਹਦੇ ਰੀਜ਼ਨ ਆ, ਉਹ ਕਹਿੰਦੇ ਸਾਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ। ਮੈਂ ਕਿਹਾ ਤਾਂ ਹੁਣ ਤਾਂ ਪਤਾ ਲੱਗ ਗਿਆ ਤੁਹਾਨੂੰ, ਹੁਣ ਨਾ ਲਾਓ। ਉਹ ਫੇਰ ਵੀ ਲੱਗਿਆ ਔਰ ਬੜੇ ਬੜੀ ਕਮਾਲ ਦਾ ਲੱਗਿਆ। ਉਹਦੇ ਤੇ ਉਹਦੀ ਮੇਨਟੇਨੈਂਸ ਦੇ ਉੱਤੇ ਵੀ ਬਜਟ ਰੱਖਿਆ ਗਿਆ ਉਹਦਾ, ਵੀ ਸਾਲ ਬਾਅਦ ਇਹਨੂੰ ਇਹਦੀ ਇਹਦੀ ਮੇਨਟੇਨੈਂਸ ਦੇ ਉੱਤੇ ਬਜਟ। ਉਹ ਬੰਦਾ ਹੈ ਹੀ ਨਹੀਂ, ਸਿਰੇ ਦਾ ਉਹ ਰੇਸਿਸਟ ਸੀ। ਬੰਗਾਲ ਦਾ ਜਦੋਂ ਮੈਂ ਮੈਂ ਤੁਹਾਨੂੰ ਥੋੜੇ ਦਿਨ ਹੋਏ ਜਦੋਂ ਮੈਂ ਤੁਹਾਨੂੰ ਦੱਸਿਆ ਕਿ ਬੰਗਾਲ ਦਾ ਕਾਲ ਪਿਆ ਜਦੋਂ, he was the sole person ਜਿਹੜਾ ਰਿਸਪੌਂਸੀਬਲ ਸੀ ਉਹਦੇ ਵਾਸਤੇ, ਜਿਹੜੇ ਤੀਹ ਲੱਖ ਬੰਦਾ ਮਰ ਗਿਆ ਇੰਡੀਆ ਦੇ ਵਿੱਚ ਇੱਕੋ ਇੱਕੋ ਬੰਦੇ ਦੇ ਕਰਕੇ। ਸਾਨੂੰ ਪਤਾ ਹੀ ਨਹੀਂ, ਅਸੀਂ ਪੜ੍ਹਦੇ ਹੀ ਨਹੀਂ, ਨਾ ਅਸੀਂ ਪੜ੍ਹਨਾ ਚਾਹੁੰਦੇ ਹਾਂ। ਸੋ ਸਮਾਂ ਆਪਣੇ ਕੋਲ ਘੱਟ ਆ ਤੇ ਡਾਕਟਰ ਸੇਖੋਂ ਨੂੰ ਵੀ ਅਸੀਂ ਸੁਣਨਾ ਚਾਹੁੰਦੇ ਸੀ, ਪਰ ਚਲੋ ਕੋਈ ਨਹੀਂ, ਆਪਾਂ ਬੇਨਤੀ ਕਰਾਂਗੇ ਇਹਨਾਂ ਨੂੰ ਰੇਡੀਓ ਤੇ ਵੀ ਲਿਆਵਾਂਗੇ, ਇੱਥੇ ਵੀ ਕੋਈ ਪ੍ਰੋਗਰਾਮ ਕਰਾਂਗੇ। ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।